ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਜਰੂਰ ਵੀਰੇ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਸ਼ੇਅਰ ਕਰੋ। ਕਿਵੇਂ ਦਾ ਆਪਣਾ ਕੰਮਕਾਰ ਲੱਗਦਾ ਦੱਸੋ ਵੀਰੇ ਜਰੂਰ। ਤੁਹਾਡੇ ਆਸਰੇ ਨਾਲ ਚੈਨਲ ਚੱਲਦਾ ਤੇ ਚੱਲੂਗਾ ਵੀ। ਤੇ ਅੱਜ ਵੀਰੇ ਆਪਾਂ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤੇ ਬਾਈ ਕੋਲੋਂ ਨੀਲੀ ਰਾਵੀ ਬੂਰੀ ਆਪਾਂ ਝੋਟੀ ਲੈ ਕੇ ਆਏ ਆ। ਬਾਈ ਕਹਿੰਦਾ 8 ਕਿਲੋ ਦੁੱਧ ਆ। ਬਾਕੀ ਦੀ ਗੱਲਬਾਤ ਕਰਾਉਣੇ ਆਪਾਂ ਬਾਈ ਨਾਲ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਬਾਈ।
ਆਪਾਂ ਤੁਹਾਡੀਆਂ ਦੋ ਤਿੰਨ ਵੀਡੀਓ ਪਹਿਲਾਂ ਪਾਈਆਂ, ਦੋ ਤਿੰਨ ਕਿਉਂ 10 12 ਪਾਤੀਆਂ ਹੋਣਗੀਆਂ।
ਹਾਂਜੀ।
ਤੇ ਪਸ਼ੂ ਹੋ ਜਾਂਦੇ ਸੇਲ?
ਪੂਰੇ ਬਾਈ, ਉਹਦੀ ਸੇਲ ਹੋ ਜਾਂਦੇ ਆ।
ਠੀਕ ਆ, ਹੁਣ ਦੋ ਤਿੰਨ ਪਸ਼ੂ ਤੇਰੇ ਕੋਲ ਹੋਰ ਵੀ ਖੜੇ ਆ ਹਨਾ, ਜੇ ਕੋਈ ਆਪਾਂ ਮੇਨ ਵੀਡੀਓ ਤਾਂ ਆਪਣੀ ਅੱਜ ਬੂਰੀ ਦੀ ਵੀ ਆ।
ਨੀਲੀ ਰਾਵੀ ਬੂਰੀ ਬਾਈ।
ਠੀਕ ਆ ਵੀਰੇ। ਤੇ ਵੀਰੇ ਨਾਮ ਐਡਰੈਸ ਬੋਲੀ ਮਾੜਾ, ਨੰਬਰ ਬੋਲ ਦੇ ਅਗਲਾ।
62841 10148 ਫੋਨ ਨੰਬਰ ਆ ਬਾਈ।
ਤੇ ਪਿੰਡ ਅਲਕੜੇ ਆ ਗਿਆ।
ਪਿੰਡ ਅਲਕੜੇ ਆ ਗਿਆ।
ਅੱਜ ਫਿਰ ਬੂਰੀ ਲਿਆਇਆ?
ਹਾਂ, ਨੀਲੀ ਰਾਵੀ ਬੂਰੀ ਲੈ।
ਕਿੰਨੇ ਚਿਰ ਦੀ ਸੂਈ ਵੀ ਆ ਵੀਰੇ?
ਡੇਢ ਕੁ ਮਹੀਨਾ ਹੋ ਗਿਆ ਬਾਈ ਸੂਈ ਨੂੰ।
ਤੇ ਮਗਰ ਇਹਦੇ ਕੀ ਆ ਗਿਆ ਬੱਚਾ?
ਮਗਰ ਇਹਦੇ ਕੱਟੀ ਆ ਗਈ ਬਾਈ।
ਠੀਕ
ਮਾਲਕਾਂ ਨੇ ਮਹੀਨਾ ਕੀ ਦੱਸਿਆ, ਆਪਾਂ ਡੇਢ ਕੁ ਮਹੀਨੇ ਦੀ ਮੰਨ ਕੇ ਲਈ।
ਠੀਕ ਆ, ਮਗਰ ਕੱਟੀ ਆ ਗਈ।
ਹਾਂ, ਮਗਰ ਬੱਚੇ ਤੇ ਬਾਈ।
ਤੇ ਮਿਲਦੀ ਬੱਚੇ ਤੇ ਆ? ਤੇ ਕੱਦ ਕਾਠ ਬਹੁਤ ਵੱਡਾ ਹਨਾ ਵੀਰੇ ਦੀਪੂ?
ਕੱਦ ਕਾਠ ਦਾ ਤੂੰ ਆਪ ਹੀ ਅੰਦਾਜ਼ਾ ਲਾ ਲੈ ਯਾਰ ਬਾਈ।
ਠੀਕ ਆ, ਤੇ ਚੌੜੀ ਚੂੜੀ ਬਹੁਤ ਪਈ। ਤੇ ਦੁੱਧ ਵੀਰੇ?
ਸੀਲ ਗਰੀਬ ਦੀ ਬਾਈ ਆਏ ਆ, ਦੇਖ ਲੈ ਚਾਹੇ ਗਾਂ ਵਰਗੀ ਆ।
ਦੁੱਧ ਲਾ ਲੂ ਆਈ।
ਹਾਂ ਲੈ, ਗਾਂ ਵਰਗੀ ਆ ਲੈ।
ਲੈ ਦੇਖ, ਮੈਂ ਧਾਰਾਂ ਤੁਹਾਨੂੰ ਕਰਾ ਦਿੰਦੇ ਜੇ ਇੱਕ ਆਹ ਤਾਂ ਕਮਾਲ ਹੀ ਆ ਬਿਨਾਂ ਬੱਚੇ ਤੋਂ।
ਪਰ ਆਪਾਂ ਬੱਚੇ ਦੀ ਚੋਣੇ ਆ।
ਠੀਕ ਆ, ਬੱਚੇ ਦੇ ਚੋਨੇ।
ਹਾਂ,
ਤੇ ਵੀਰੇ ਇਹਦਾ ਪੂਰੀ ਮਿਲਣ ਮੁਲਣ ਚੈੱਕ ਨੰਬਰ ਆ।
ਤੇਰੇ ਸਾਹਮਣੇ ਆ ਯਾਰ ਬਾਈ।
ਹਾਂ ਠੀਕ ਆ। ਤੇ ਨੀਲੀ ਰਾਵੀ ਬੂਰੀ ਆ ਗਈ, ਕੱਦ ਕਾਠ ਪੂਰਾ।
ਹਾਂਜੀ ਪੂਰਾ ਬਾਈ।
ਡਿਮਾਂਡ ਇਹਦੀ
ਡਿਮਾਂਡ ਦੀ ਬਾਈ ਫੋਨ ਦੀ ਕਰਾਂਗੇ, ਜਮਾ ਜਾਇਜ਼।
ਹੋਊ ਜਮਾ ਜਾਇਜ਼? ਓਕੇ। ਦੇਖੋ ਵੀਰੇ ਘਰ ਤੋਰ ਇਹਨੂੰ ਕਰਾ, ਤੋਰਾ ਤਾਰਾ ਕਰਾਈਏ ਚੈੱਕ ਕਰ ਲਿਓ ਬਾਈ ਨਾਲ ਸੰਪਰਕ।
ਕੋਈ ਸਿੰਗਾ ਸੁੰਗਾ ਕਰਵਾਉਣ ਲੈ।
ਝੋਟੀ ਬਹੁਤ ਜ਼ਿਆਦਾ ਚੰਗੀ ਆ ਵੀਰੇ, ਸਿੰਗਾ ਸੁੰਗਾ। ਇਹ ਸੂਆ ਦੂਜਾ ਹੀ ਆ ਗਿਆ ਨਾ।
ਦੂਜਾ ਸੂਆ ਆ ਗਿਆ ਬਾਈ।
ਆਹ ਦੇਖੋ ਸਾਰੇ ਪੈਰਾਂ ਤੇ ਨਿਸ਼ਾਨ ਆ, ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਕਵਰ ਕਰਦੀ ਆ। ਤੇ ਚੌੜੀ ਚੂੜੀ ਬਹੁਤ ਆ। ਲੈ ਚੱਲ ਵੀਰੇ ਲੰਮੀ। ਝੋਟੀ ਦਾ ਕਿਆ ਬਾਤ ਹੈਗੀ, ਇੱਕ ਨੰਬਰ। ਤੇ ਵੀਡੀਓ ਨਾ ਨਾ ਬਰੀਕ ਪਿੰਡ ਦੇ।
ਕੋਈ ਐ ਨਹੀਂ ਬਾਈ ਮੋਟੇ ਪਿੰਡੇ ਦੀ ਆ, ਬਰੀਕ ਪਿੰਡੇ ਦੀ ਆ ਲੈ।
ਵੀਡੀਓ ਬਣਾਉਣ ਦਾ ਟਾਈਮ ਨੋਟ ਕਰ ਲਿਓ, ਟਾਈਮ ਬਸ 10:30 ਵਜੇ ਦੇ। ਇਹਨੇ ਪੂਰੀ ਆਥਣ ਨੂੰ ਬਲ ਢਿੱਲਾਂ ਕਰਕੇ ਪੂਰੀ ਤਿਆਰ ਹੋ ਕੇ ਫਿਰ ਇਹਨੇ ਪੂਰੀ ਐਂ ਫਸ ਜਾਣਾ ਆਥਣ ਨੂੰ।
ਐ ਨਹੀਂ ਬਾਈ ਜਿਵੇਂ ਕਿੱਲੇ ਤੇ ਬੱਚੇ ਦੇ ਕੋਲ ਹੀ ਖੜੇ ਆ, ਜਿਵੇਂ ਮਰਜ਼ੀ ਲੈ।
ਹਾਂ ਵੀਰੇ ਯਾਰ ਬਾਹਲੀ ਸੀਲ ਆ, ਮਾਰੀ ਧਾਰ ਫੇਰ ਲੈ ਛੱਡ ਕੇ ਮਾਰੀ ਚਲੋ ਯਾਰ, ਇਹ ਤਾਂ ਕਮਾਲ ਆ।
ਐ ਨਹੀਂ ਹੈਗੀ ਵੀ ਬੱਚੇ ਤੇ ਖੜੀ ਕਰੀ ਜਾਊ।
ਠੀਕ ਆ। ਤੇ ਦੁੱਧ ਕਿੰਨਾ ਆ ਗਿਆ ਦੀਪੂ?
ਉਹਦੇ ਥੱਲੇ ਵੀ 8 ਕਿਲੋ ਨੈਟ, ਦੋ ਡਾਂਗ ਚੋ ਕੇ ਲੈ ਕੇ ਜਾਵੇ ਬੰਦਾ।
ਜਮਾ। ਠੀਕ ਆ। ਤੇ ਬਣੀ ਬੁਣੀ ਵੀ ਤਾਂ ਹਜੇ ਕਾਹਦੀ ਹੁਣੀ, 1.5 ਮਹੀਨੇ ਦੀ ਸੂਈ ਆ।
ਨਹੀਂ, ਡੇਢ ਮਹੀਨੇ ਹੋਏ ਬਾਈ ਸੂਈ ਨੂੰ ਅਜੇ।
ਠੀਕ ਆ ਵੀਰੇ, ਕਰ ਲਿਓ ਬਾਈ ਨਾਲ ਸੰਪਰਕ। ਦਾ ਕਮਾਲ ਹੀ ਆ, ਗਾਈਆਂ ਤਾਂ ਐ ਵਿਹੜੇ ਦੇ ਵਿਚਾਲੇ ਖੜਾ ਕੇ ਧਾਰਾਂ ਮਾਰਦੇ ਦੇਖਿਆ ਮੈਂ, ਪਰ ਝੋਟੀ ਮੈਂ ਪਹਿਲੀ ਵਾਰ ਦੇਖਿਆ। ਦੂਜਾ ਸੂਆ ਆ ਗਿਆ। ਮੈਂ ਤੁਹਾਨੂੰ ਫੇਰ ਥਣ ਲੇਵਾ ਨੇੜੇ ਤੋਂ ਚੈੱਕ ਕਰਾਨਾ। ਦੇਖੋ ਸੂਰ ਨਾਲ ਲੱਗਿਆ ਪਿਆ ਹੁਣੀ। ਤੇ ਬਾਕੀ ਦੀ ਗੱਲ ਰਹੀ ਵੀਰੇ, ਤੁਸੀਂ ਆਪਦੀ ਚੋ ਕੇ ਲੈ ਜਾਓ ਭਾਉਂਦੀ, ਕੋਈ ਟੈਨਸ਼ਨ ਨਹੀਂ ਬਾਈ ਨੂੰ। ਆ ਦੇਖੋ ਦੂਜੀ ਸਾਈਡ ਤੋਂ ਕਰੋ ਥਣ ਚੈੱਕ, ਧਾਰ ਧੂਰ ਪੂਰੀ ਪੋਲੀ ਆ, ਤੁਹਾਨੂੰ ਚੈੱਕ ਕਰਾਤੀ ਆ। ਤੇ ਪੂਰੀ ਚੰਗੀ ਝੋਟੀ ਹੈਗੀ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਨੰਬਰ ਫੇਰ ਬੋਲਦੀ ਵੀਰੇ।
62841 10148।
ਤੋਹਫਾ ਹੀ ਆ ਵੀਰੇ, ਤੁਸੀਂ ਬੂਰੀ ਦੀ ਮੈਥੋਂ ਬਹੁਤ ਜ਼ਿਆਦਾ ਮੰਗ ਕਰਦੇ ਹੁੰਦੇ ਆ। ਲਓ ਤੁਹਾਨੂੰ ਅੱਜ ਵੀਡੀਓ ਕਵਰ ਕਰਕੇ ਦੇਤੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।